ਜਿਹੜਾ ਪਿੰਡ ਹੈ ਜੀ ਤਰਫ ਬਹਿਵਲ ਬਹਾਦਰ ਸਾਹਿਲਪ੍ਰੀਤ ਨਾਮ ਦਾ ਨੌਜਵਾਨ ਜਿਹੜਾ ਵਾਪਸ ਆ ਰਿਹਾ ਰਿਪੋਰਟ ਕੋ ਕੇ ਕੀ ਲੱਗਦਾ ਤੁਹਾਡਾ ਮੈਨੂੰ ਪਤਾ ਜੀ ਕਦੋਂ ਕੋ ਭੇਜਿਆ ਸੀ ਉਸ ਨੂੰ ਇਹ ਹੁਣ 1.5 ਮਹੀਨਾ ਹੋ ਚੱਲਿਆ ਵਾ ਗਏ ਨੂੰ ਆਖਰੀ ਵਾਰੀ ਕਦੋਂ ਗੱਲਬਾਤ ਹੋਈ ਸੀ ਆਖਰੀ ਵਾਰੀ ਜਦੋਂ ਇਹ ਕੰਦ ਟੱਪਣ ਲੱਗੇ ਉਦੋਂ ਜਾਨ ਗੱਲ ਹੋਈ ਹੈ ਮੜਕੇ ਨਹੀਂ ਹੋਈ ਕਿਹੜੇ ਏਜੰਟ ਦੇ ਰਾਹੀਂ ਭੇਜਿਆ ਕੋ ਪਤਾ ਤੁਹਾਨੂੰ ਏਜੰਟ ਪਤਾ ਨਹੀਂ ਜੀ ਇਧਰ ਹੋਈ ਇਹਨੇ ਕੀਤਾ ਸੀਗਾ ਮੈਨੂੰ ਨਹੀਂ ਪਤਾ ਮੈਂ ਹੁਣ ਕਿਹਨੂੰ ਵੀ ਮੈਂ ਅਖਾਂ ਇਹਨਾਂ ਨੇ ਗੱਲਬਾਤ ਕੋਈ ਇਹਨਾਂ ਦਾ ਇਹਦਾ ਸੱਜਣ ਮਿੱਤਰ ਸੀਗਾ ਉਹਦੇ ਨਾਲ ਹੀ ਰਲ ਕੇ ਬਾ ਮੁੰਡਾ ਉਹ ਵੀ ਬਾਹਰ ਗਿਆ ਉਹ ਵੀ ਰਿਪੋਰਟ ਹੋ ਗਿਆ ਰਿਹਾ ਵਾ ਅੱਛਾ ਹਾਂ ਜੀ ਉਹਦੇ ਨਾਲ ਹੀ ਬਾਸੀ ਜਿੱਦਾਂ ਕਹਿੰਦੇ ਹੁੰਦੇ ਹਨ ਗੱਲਬਾਤ ਕਰ ਲਈ ਬਹੁਤ ਵਧੀਆ ਆਇਆ ਜੋ ਵਾਂ ਬਸ ਕਿੰਨੇ ਲੱਖ ਚ ਮਤਲਬ 40 ਲੱਖ ਚ ਜਣ ਗੱਲਬਾਤ ਹੋਈ ਸੀ ਪੈਸੇ ਦਿੱਤੇ ਸਾਰੇ ऐसे ਲੈ ਗਿਆ ਉਹ ਕੋਈ ਰਹਿੰਦੇ ਆ ਥੋੜੇ ਕੁਛ ਦੇਣੇ ਅਜੇ ਕੁਝ ਪਤਾ ਲੱਗ ਸਕਿਆ ਵਾ ਕਿ ਤੁਹਾਨੂੰ ਕਿਸ ਤਰ੍ਹਾਂ ਖਬਰ ਪਹੁੰਚੀ ਸਾਹਿਲ ਦੇ ਆਉਣ ਦੀ ਇਥੋਂ ਸਾਨੂੰ ਵੀ ਅੱਬਾ ਇੱਥੇ ਇਹਨਾਂ ਨੇ ਜਦੋਂ ਪਾਇਆ ਵਾ ਨੈਟ ਤੇ ਉਦੋਂ ਪਤਾ ਲੱਗਾ ਵਾ ਆਖਰੀ ਵਾਰੀ ਤੁਹਾਡੀ ਗੱਲਬਾਤ ਕਦੋਂ ਹੋਈ ਸਾਹਿਲ ਦੇ ਨਾਲ ਜਦੋਂ ਬਸ ਕੰਨ ਟੱਪਣ ਲੱਗਾ ਮੁੜ ਕੇ ਨਹੀਂ ਹੋਈ ਉਹ ਤਾਂ ਕੈਂਪਿੰਗ ਚ ਚਲੇ ਗਿਆ ਗਿਆ ਪੈਂਪ ਚ ਹੀ ਚਲੇ ਗਿਆ ਮੁੜ ਕੇ ਨਹੀਂ ਹੋਈ ਕਾਰਨ ਕੀ ਸਮਝੋ ਉਹਦੇ ਜਾਣ ਦਾ ਇਥੋਂ ਭੇਜਣਾ ਇੰਨਾ ਖਤਰਾ ਜੋਖਮ ਲੈਣਾ ਇਹ ਕਾਰਨ ਨਹੀਂ ਹੈ ਗਰੀਬੀ ਜਿੱਤ ਕੇ ਖਾਂਦੀ ਨਾਲ ਤੇ ਸਾਰੀ ਰੋਟੀ ਦਾ ਮਸਲਾ ਜੀ ਫੇਰ ਰੋਟੀ ਦਾ ਮਸਲਾ ਬਾਪਾ ਹੋਰ ਕਿਹੜਾ ਚਾਹ ਨੂੰ ਕੋਈ ਘਲਦਾ ਚਾਹ ਨੂੰ ਕੋਈ ਘਲਦਾ ਠੀਕ ਇੰਨੀ ਵੱਡੀ ਰਕਮ ਬਾਪੂ ਜੀ ਕਿੱਦਾਂ ਮਤਲਬ ਇਹ ਰਿਸ਼ਤੇਦਾਰਾਂ ਕੋ ਖੱਡੇ ਵਿੱਚ ਘੋਟ ਅੱਗੇ ਕੋਈ ਸਾੜੇ ਇੱਕ ਪਲਾਟ ਆ ਸ਼ਹਿਰ ਉਹ ਵੇਚਿਆ ਕੁਝ ਜਾਣੇ ਥੋੜੀ ਪੈਲੀ ਸੀ ਇੱਥੇ ਗਹਿਣੇ ਰੱਖੇ ਉਹ ਵੀ ਲੈ ਲਈ ਚਲ ਕੋਈ ਨਹੀਂ ਤੇ ਛਡਾਰਾਂਗੇ ਚਲ ਕੋਈ ਨਹੀਂ ਜਿ ਟਕਾਣੀ ਚਲੀਊਗਾ ਅੱਜ ਵਾਪਸੀ ਹੋ ਰਹੀ ਸਰਕਾਰ ਨੂੰ ਕੁਛ ਕਹਾਂ ਤੇ ਹੇ ਸਾਡੀ ਮਦਦ ਕਰ ਸਕਦੇ ਆ ਦੇਖ ਲਓ ਜੇ ਕਿਤੇ ਅਸੀਂ ਰੋਟੀ ਖਾਂਦੇ ਰਹਿ ਜਾਵਾਂਗੇ ਹਨੀ ਤੇ ਪਾਉ ਤੁੱਖਾ ਜਿਹੜੀ ਆ ਜਗ ਇਹ ਵੀ ਵੇਚਣੀ ਭੇਜੂ ਕਿਹਦੇ ਨੂੰ ਕੀ ਹੋ ਰਹੀਏ ਕਿਵੇਂ ਦੇਖੋ ਇਹ ਬੜਾ ਦੁੱਖ ਆ ਰਿਹਾ ਰੇਟੇ ਦੀ ਵਾਪਸੀ ਤੇ ਕੀ ਲੱਗਦਾ ਹੈ ਕਿ ਸਰਕਾਰ ਨੂੰ ਇਹ ਨਹੀਂ ਕਰਨਾ ਚਾਹੀਦਾ ਸੀ ਭਾਜੀ ਨਹੀਂ ਕਰਨਾ ਚਾਹੀਦਾ ਸੀ ਇਹ ਤੇ ਨੌਕਰੀਆਂ ਮਿਲਦੀਆਂ ਹੁਣ ਤੇ ਕੀ ਘਾਟੇ ਸਾਨੂੰ ਕੀ ਲੋੜ ਪਈ ੱੱਕੇ ਖਾਣ ਦੀ ਨਾ ਵੀ ਛੋੜੇ ਚੱਲਣ ਦੀ ਇਹਨਾਂ ਨੇ ਕਰਜ਼ੇ ਚੁੱਕ ਕੇ ਕੀ ਲੋੜ ਪਈ ਸੀ ਕਲਰ ਦੇ ਸਾਥੋਂ ਆਖਰੀ ਵਾਰ ਤੱਕ ਤਾਂ ਕਰ ਲੱਗਦਾ 23 ਤਰੀਕ ਨੂੰ ਜਦੋਂ ਕਾਲੇ ਟੱਪੇ ਆ ਗਏ ਅਸਤਾਰ ਨਾਰਦ ਨਾ ਮੇ ਗੱਲ ਨਹੀਂ ਹੋਈ ਪਤਨਾ ਇਹ ਰਵਈਆ ਤਾਂ ਠੀਕ ਲੱਗਦਾ ਅਮਰੀਕਾ ਵਿੱਚ ਟੈਸਟ ਕਰੀਆ। ਲੈਸਟ ਵਾਈਦਰ ਰਵਈਆ ਸਰ ਸਾਨੂੰ ਅਸੀਂ ਕੀ ਦੱਸਣਾ ਚਾਹਿਆ ਸਾਡਾ ਪੁੱਤੀ ਵਾਪਸ ਆ ਗਿਆ ਰਵਈਆ ਆਪੇ ਸਭ ਦੁਨੀਆ ਨੂੰ ਪਤਾ ਯਾਰ ਰਵਈਆ ਜਿਵੇਂ ਜਿਵੇਂ ਕਰ ਰਿਹਾ ਕਿਵੇਂ ਦੇ ਰਾਤਾਂ ਨੂੰ ਬੱਚਿਆਂ ਨੂੰ ਭੇਜ ਰਿਹਾ ਚਲੋ ਜਿਹੜੇ ਨੰਗੇ ਸੀ ਉਹਨਾਂ ਨੂੰ ਉੱਥੇ ਕੋਈ ਪੀੜਿਤ ਨਹੀਂ ਚੱਲਦਾ ਸਰਕਾਰ ਜੇ ਜਾਨ ਕੋਈ ਮਾਰਾ ਮੱਟਾ ਚੱਲੇ ਜੇ ਕੋਈ ਨਾ ਇਧਰ ਬੱਚਿਆਂ ਨੂੰ ਕੋਈ ਨੌਕਰੀ ਦੇਣ ਜਾਂ ਇਹਨਾਂ ਨੂੰ ਕੋਈ ਥੋੜੀ ਬੜੀ ਛੱਡ ਤਾਂ ਮਦਦ ਕਰ ਦੇ ਸਾਨੂੰ ਤਨਤਾ ਨਵਾਂ ਸ਼ੁਕਰੀਆ ਕਰਾਂਗੀ ਕਿੰਨੀ ਉਮਰ ਕਿੰਨੀ ਐ ਸਾਹਿਲ ਦੀ ਸਾਲ ਦੀ ਉਮਰ ਭਾਈ ਵਿੱਚ ਸੱਚ ਜਾਂਦਾ ਭਾਈ ਮੈਂ ਲੱਗ ਗਿਆ ਕਿੰਨਾ ਬੁਰਾ ਹੋ ਗਿਆ ਹਲੋ ਇੱਥੇ ਵੀ ਰੋਜ਼ਗਾਰ ਦੀ ਭਾਲ ਕੀਤੀ ਨਹੀਂ ਮਿਲਿਆ ਨੌਕਰੀ ਦੇ ਪਰੇ ਸੇ ਕਾਗਜ਼ ਸਰਖੰਨ ਨੌਕਰੀ ਕਰਾਣ ਨੌਕਰੀਆਂ ਕਾਣ ਦੇ ਤੈਲ ਵੇਦ ਨਹੀਂ ਆਉਂਦੀਆਂ ਹੀ ਪੋਸਟਾਂ ਤੇ ਆਪੀ ਸਭ ਕੁਝ ਮਿਲਦੀ ਹੈ ਨਾਨੂੰ ਪੇਪਰ ਭਰੇ ਦੀ ਪੁਲਿਸ ਦੇ ਭਰਤੀ ਹੁੰਦੇ ਤਾਂ ਵੀ ਨਹੀਂ ਕੱਢੇ ਸਾਡੇ ਤੇ ਕਿਸਮਤ ਪਤਾ ਨਹੀਂ ਕੀ ਨੁਕਸਾਨ ਚਲਪਾਣਾ ਬਹੁਤ ਮੁਸ਼ਕਲ ਹੁੰਦਾ ਹੈ